ਕੀ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਆਪਣੇ ਅਹੁਦੇ ਤੋਂ ਅਸਤੀਫਾ ਦੇਣਗੇ? ਕਿਉਂਕਿ ਜਿਹੜਾ ਵੱਡਾ ਨੋਟਿਸ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੂੰ ਲੈਣਾ ਚਾਹੀਦਾ ਸੀ, ਮੋਦੀ ਸਰਕਾਰ ਨੂੰ ਲੈਣਾ ਚਾਹੀਦਾ ਸੀ, ਜਿਹੜਾ ਐਕਸ਼ਨ ਤੇ ਜਿਹੜੀ ਕਾਰਵਾਈ ਮੋਦੀ ਸਾਹਿਬ ਨੂੰ, ਇਹਨਾਂ ਦੀ ਸਰਕਾਰ ਨੂੰ ਕਰਨੀ ਚਾਹੀਦੀ ਸੀ, ਉਹ ਇਹਨਾਂ ਨੇ ਤਾਂ ਕੀਤੀ ਨਹੀਂ। ਇਹਨਾਂ ਨੇ ਤਾਂ ਕੰਨਾਂ 'ਚ ਰੂੰ ਪਾ ਲਈ। ਤੇ ਉਹ ਕੰਮ ਹੁਣ ਭਾਰਤ ਦੀ ਉੱਚ ਅਦਾਲਤ ਵੱਲੋਂ, ਹਾਈ ਕੋਰਟ ਵੱਲੋਂ ਕੀਤਾ ਗਿਆ। ਤੁਸੀਂ ਸੁਣ ਲਿਆ ਹੋਣਾ ਕਿ ਪਿਛਲੇ ਦਿਨੀਂ BJP ਦੇ ਇੱਕ ਮੰਤਰੀ ਨੇ, ਸਰਕਾਰ ਦੇ ਇੱਕ ਮੌਜੂਦਾ ਮੰਤਰੀ ਨੇ, ਜਿਹੜੀ ਫੌਜ ਦੀ ਕਰਨਲ ਹੈ ਸੋਫੀਆ ਕੁਰੈਸ਼ੀ, ਜਿਹੜੀ ਭਾਰਤ ਪਾਕਿਸਤਾਨ ਟਕਰਾਅ ਦੇ ਦਰਮਿਆਨ ਬੜੀ ਹਿੰਮਤ, ਬੜੀ ਜੁਰਤ ਦੇ ਨਾਲ ਮੀਡੀਆ ਦੇ ਅੱਗੇ ਆ ਕੇ ਫੌਜ ਦੀ ਕਾਰਵਾਈ ਦੱਸਦੀ ਰਹੀ, ਉਹਦੇ ਬਾਰੇ ਇੰਨਾ ਘਟੀਆ ਬਿਆਨ BJP ਦੇ ਮੱਧ ਪ੍ਰਦੇਸ਼ ਦੇ ਮੰਤਰੀ ਵਿਜੇ ਸ਼ਾਹ ਨੇ ਦਿੱਤਾ, ਜਿਹਦੇ ਉੱਪਰ ਪੂਰਾ ਰੌਲਾ ਪਿਆ। ਪਰ ਜਦੋਂ ਮੋਦੀ ਸਰਕਾਰ ਨੇ ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ, ਨਾ ਉਹਦੇ ਤੇ ਪਰਚਾ ਦਰਜ ਕੀਤਾ, ਨਾ ਉਹਨੂੰ ਲਾਹਨਤ ਪਾਈ, ਨਾ ਉਹਨੂੰ ਪਾਰਟੀ ਚੋਂ ਕੱਢਿਆ, ਨਾ ਹੀ ਉਹਨੂੰ ਮੰਤਰੀ ਪਦ ਦੇ ਅਹੁਦੇ ਤੋਂ ਹਟਾਇਆ, ਤਾਂ ਫਿਰ ਹੁਣ ਜਿਹੜੀ ਮੱਧ ਪ੍ਰਦੇਸ਼ ਜਬਲਪੁਰ ਹਾਈ ਕੋਰਟ ਹੈ, ਉਸ ਦੇ ਦੋ ਜੱਜਾਂ ਨੇ ਆਪਣੇ ਆਪ ਨੋਟਿਸ ਲਿਆ ਔਰ ਹੁਕਮ ਕੀਤੇ ਆ ਸਰਕਾਰ ਨੂੰ ਕਿ 4 ਘੰਟਿਆਂ ਦੇ ਵਿੱਚ ਵਿੱਚ ਇਸ ਮੰਤਰੀ ਤੇ ਪਰਚਾ ਦਰਜ ਕਰੋ। ਧਾਰਾਵਾਂ ਵੀ ਦੱਸਤੀਆਂ ਅਦਾਲਤ ਨੇ। ਅਦਾਲਤ ਨੇ ਕਿਹਾ, ਹਾਈ ਕੋਰਟ ਨੇ ਕਿਹਾ ਕਿ ਇਸ ਮੰਤਰੀ ਨੇ ਇੰਨੀ ਘਟੀਆ ਗੱਲ ਬੋਲੀ ਆ, BJP ਦੇ ਮੰਤਰੀ ਨੇ, ਇਹਦੇ ਉੱਪਰ 152 ਧਾਰਾ ਲਾਓ, ਇਹਦੇ ਤੇ 196 1B ਲਾਓ ਔਰ ਇਹਦੇ ਉੱਪਰ 197 1 ਧਾਰਾ ਲਾ ਕੇ 4 ਘੰਟਿਆਂ ਦੇ ਵਿੱਚ ਵਿੱਚ ਇਹਦੇ ਉੱਪਰ ਪਰਚਾ ਦਰਜ ਕਰੋ, FIR ਦਰਜ ਕਰੋ। ਤੇ ਅਦਾਲਤ ਨੇ ਕਿਹਾ ਕਿ ਇਸ ਮੰਤਰੀ ਨੇ ਇੰਨਾ ਘਟੀਆ ਜਿਹੜਾ ਬਿਆਨ ਦਿੱਤਾ ਹੈ, ਇਹਦੇ ਉੱਪਰ ਸਰਕਾਰ ਨੂੰ ਆਪਣੇ ਆਪ ਕਾਰਵਾਈ ਕਰਨੀ ਚਾਹੀਦੀ ਸੀ। ਮੈਂ ਤਾਂ ਕਹੂੰਗਾ ਉਹਨਾਂ ਦੋਨਾਂ ਜੱਜਾਂ ਨੂੰ ਸਲਾਮ ਕਰਨਾ ਬਣਦਾ, ਸਲੂਟ ਕਰਨਾ ਬਣਦਾ, ਤੇ ਮੈਂ ਕਰੂੰਗਾ, ਜਿਨ੍ਹਾਂ ਨੇ ਆਪਣੇ ਆਪ ਇਸ ਜਿਹੜੀ ਧਾਰਮਿਕ ਨਫ਼ਰਤ ਫੈਲਾਉਣ ਵਾਲਾ ਇਹ ਬਿਆਨ ਦਿੱਤਾ BJP ਦੇ ਮੰਤਰੀ ਨੇ, ਉਸ ਮੰਤਰੀ ਦੇ ਖਿਲਾਫ ਜਿਹੜਾ ਆਪਣੇ ਆਪ ਸੋ ਮੋਟੋ ਨੋਟਿਸ ਅਦਾਲਤ ਦੇ ਦੋ ਮਾਣਯੋਗ ਜੱਜਾਂ ਨੇ ਲਿਆ। ਮਾਣਯੋਗ ਜੱਜਾਂ ਨੇ ਸੱਚਮੁੱਚ ਮਾਣਯੋਗ ਗੱਲ ਕੀਤੀ ਹੈ। ਜਸਟਿਸ ਜਿਹੜੇ ਸ਼੍ਰੀ ਅਤੁਲ ਸ਼੍ਰੀਧਰਨ ਤੇ ਜਸਟਿਸ ਅਨੁਰਾਧਾ ਸ਼ੁਕਲਾ, ਉਹਨਾਂ ਦੋਨਾਂ ਜੱਜਾਂ ਦੀ ਬੈਂਚ ਨੇ ਇਹ ਹੁਕਮ ਜਾਰੀ ਕੀਤਾ ਔਰ ਉਹਨਾਂ ਨੇ ਕਿਹਾ ਕਿ ਇਹ ਧਾਰਮਿਕ ਨਫ਼ਰਤ ਫੈਲਾਉਣ ਵਾਲਾ ਬਿਆਨ ਹੈ।
ਉੱਚ ਅਦਾਲਤ ਹਾਈ ਕੋਰਟ ਨੇ ਕਿਹਾ ਕਿ ਇੱਕ ਮੰਤਰੀ ਪਦ ਤੇ ਹੋ ਕੇ ਇਹ ਵਿਅਕਤੀ ਨੇ ਜਿਹੜਾ ਬਿਆਨ ਦਿੱਤਾ ਹੈ, ਜਿੱਥੇ ਉਹ ਫੌਜ ਦਾ ਅਪਮਾਨ ਕਰਦਾ, ਉੱਥੇ ਸਮਾਜ ਦੇ ਵਿੱਚ ਵੀ ਗਲਤ ਮੈਸੇਜ ਦਿੰਦਾ। ਪਰ ਇੱਥੇ ਹੁਣ ਸਵਾਲ ਸਿੱਧਾ ਸਿੱਧਾ ਮੋਦੀ ਸਰਕਾਰ ਨੂੰ ਤੇ BJP ਪਾਰਟੀ ਨੂੰ ਹੈ ਕਿ ਦੇਖੋ, BJP ਦੇ ਇਸ ਮੰਤਰੀ ਨੇ ਜਿੰਨਾ ਘਟੀਆ ਬਿਆਨ ਦਿੱਤਾ ਫੌਜ ਦੀ ਇੱਕ ਕਰਨਲ ਧੀ ਦੇ ਖਿਲਾਫ, ਜਿਹੜੀ ਕਿ ਮੁਸਲਮ ਭਾਈਚਾਰੇ ਦੇ ਵਿੱਚੋਂ ਹੈ, ਉਹਨੂੰ ਕਿਹਾ, ਉਹ ਸ਼ਬਦ ਬਾਰ-ਬਾਰ ਬੋਲਣੇ ਵੀ ਵਧੀਆ ਨਹੀਂ ਲੱਗਦੇ, ਪਰ ਬੋਲਣੇ ਮਜਬੂਰੀ ਹੈ। BJP ਦੇ ਇਸ ਮੰਤਰੀ ਨੇ ਕਿਹਾ, ਜਿਹੜਾ ਕੁਛ ਇਹਨਾਂ ਦੇ ਦਿਮਾਗ 'ਚ ਹੈ, ਉਹੀ ਕੁਛ ਉਹਨੇ ਖਿਲਾਰਿਆ। ਉਹ ਕਹਿੰਦਾ ਕਿ ਮੋਦੀ ਸਾਹਿਬ ਨੇ ਉਹਨਾਂ ਅੱਤਵਾਦੀਆਂ ਦੀ ਭੈਣ ਨੂੰ ਹੀ ਉਹਨਾਂ ਦੇ ਉੱਪਰ ਕਾਰਵਾਈ ਕਰਨ ਦੀ ਡਿਊਟੀ ਦਿੱਤੀ। ਕਮਾਲ ਹੈ। ਕੀ ਉਹਦਾ ਕਸੂਰ ਇਹ ਹੈ ਕਿ ਉਹ ਮੁਸਲਮ ਭਾਈਚਾਰੇ ਦੀ ਹੈ? ਇਸੇ ਕਰਕੇ ਇਹਨਾਂ ਤੇ ਦੋਸ਼ ਲੱਗਦੇ ਨੇ ਕਿ ਇਹ ਧਾਰਮਿਕ ਘੱਟ ਗਿਣਤੀ ਭਾਈਚਾਰਿਆਂ ਨੂੰ ਟਾਰਗੇਟ ਕਰਦੇ ਨੇ। ਇਸੇ ਕਰਕੇ ਇਹਨਾਂ ਤੇ ਦੋਸ਼ ਲੱਗਦੇ ਨੇ ਕਿ ਇਹ ਧਾਰਮਿਕ ਘੱਟ ਗਿਣਤੀ ਵਾਲੇ ਭਾਈਚਾਰਿਆਂ ਨੂੰ ਬੜਾ ਗਲਤ ਸਮਝਦੇ ਨੇ, ਤੇ ਉਹੀ ਇਹਨਾਂ ਨੇ ਆਹ ਕੀਤਾ। ਹੁਣ ਦੇਖੋ, ਇੱਥੇ ਚਾਹੀਦਾ ਸੀ ਮੋਦੀ ਸਰਕਾਰ ਉਸ ਮੰਤਰੀ ਤੇ ਆਪਣੇ ਆਪ ਐਕਸ਼ਨ ਲੈਂਦੀ ਜਾਂ ਉਹਨੂੰ ਇਹ ਪਾਰਟੀ ਚੋਂ ਕੱਢਦੇ, ਮੰਤਰੀ ਪਦ ਤੋਂ ਹਟਾਉਂਦੇ। ਪਰਚਾ ਦਰਜ ਕਰਨਾ ਤਾਂ ਬਣਦਾ ਹੀ ਸੀ, ਕਿਉਂਕਿ ਗੁਜਰਾਤ ਦੇ ਵਿੱਚ ਆਮ 14 ਲੋਕਾਂ ਤੇ ਪਰਚਾ ਦਰਜ ਕੀਤਾ ਗਿਆ ਬਈ ਇਹਨਾਂ ਨੇ ਇਹੋ ਜਿਹੀਆਂ ਪੋਸਟਾਂ ਅੱਗੇ ਸ਼ੇਅਰ ਕੀਤੀਆਂ ਹੈ ਸੋਸ਼ਲ ਮੀਡੀਆ ਤੇ, ਜਿਨ੍ਹਾਂ ਦੇ ਨਾਲ ਫੌਜ ਦਾ ਮਨੋਬਲ ਡਿੱਗਦਾ। ਤੇ ਪਰ ਜਿੱਡੀ ਵੱਡੀ ਗੱਲ ਇਸ ਮੰਤਰੀ ਨੇ ਸ਼ਰੇਆਮ ਆਖੀ ਹੈ, ਓਨੀ ਵੱਡੀ ਤਾਂ ਸ਼ਾਇਦ ਕਿਸੇ ਨੇ ਵੀ ਨਹੀਂ ਆਖੀ। ਜੇ ਉਹਨਾਂ ਤੇ ਪਰਚਾ ਹੋ ਸਕਦਾ ਹੈ, ਇਸ ਮੰਤਰੀ ਤੇ ਆਪਣੇ ਆਪ ਪਰਚਾ ਕਿਉਂ ਨਹੀਂ ਦਰਜ ਕੀਤਾ? ਹੁਣ ਵੇਖਣਾ ਹੈ ਕਿ ਕੀ ਹਾਈ ਕੋਰਟ ਦੇ ਹੁਕਮਾਂ ਤੇ BJP ਸਰਕਾਰ ਆਪਣੇ ਹੀ ਮੰਤਰੀ ਤੇ ਪਰਚਾ ਦਰਜ ਕਰੇਗੀ ਕਿ ਨਹੀਂ ਕਰੇਗੀ। ਅੱਗੋਂ ਹੁਣ ਇਹਨਾਂ ਦੀ ਇਹ ਵੀ ਨੈਤਿਕਤਾ ਵੇਖਣੀ ਹੈ BJP ਦੀ, ਵੀ ਜਦੋਂ ਹੁਣ ਪਰਚਾ ਦਰਜ ਹੋਣ ਜਾ ਰਿਹਾ ਉਹਦੇ ਤੇ, ਤਾਂ BJP ਆਪਣੇ ਆਪ ਉਹਦੇ ਤੇ ਕਿੰਨਾ ਕੁ ਐਕਸ਼ਨ ਲੈਂਦੀ ਆ, ਲੈਂਦੀ ਆ ਕਿ ਨਹੀਂ ਲੈਂਦੀ ਆ। ਇਹ ਗੌਰ ਨਾਲ ਦੇਖਿਓ। ਲੱਗਦਾ ਹੈ ਕਿ ਜਿਵੇਂ ਇਹਨਾਂ ਨੇ ਪਹਿਲਾਂ ਪਰਚਾ ਦਰਜ ਕਰਨ ਵਾਲਾ ਐਕਸ਼ਨ ਉਹਦੇ ਤੇ ਆਪਣੇ ਆਪ ਨਹੀਂ ਲਿਆ, ਇਸੇ ਤਰ੍ਹਾਂ ਉਹਨੂੰ ਪਾਰਟੀ ਚੋਂ ਕੱਢਣ ਵਾਲਾ ਜਾਂ ਮੰਤਰੀ ਤੋਂ ਹਟਾਉਣ ਵਾਲਾ ਐਕਸ਼ਨ ਵੀ ਇਹ ਸ਼ਾਇਦ ਨਹੀਂ ਲੈਣਗੇ। ਹੁਣ ਤੁਸੀਂ ਦੇਖੋ, ਗੋਦੀ ਮੀਡੀਆ ਨੇ ਜੋ ਜਲੂਸ ਕੱਢਿਆ ਜਦੋਂ ਭਾਰਤ ਪਾਕਿਸਤਾਨ ਦਾ ਟਕਰਾਅ ਚੱਲ ਰਿਹਾ ਸੀ, ਤਾਂ ਜਿਵੇਂ ਗੋਦੀ ਮੀਡੀਆ ਨੇ ਝੂਠੀਆਂ ਖਬਰਾਂ ਦਿੱਤੀਆਂ, ਵੱਡੇ ਵੱਡੇ ਚੈਨਲਾਂ ਨੇ ਕਿਹਾ ਕਿ ਭਾਰਤ ਕੀ ਸੈਨਾ ਲਾਹੌਰ ਪਹੁੰਚੀ, ਇਸਲਾਮਾਬਾਦ ਪਰ ਭਾਰਤ ਕਾ ਕਬਜ਼ਾ, ਇਹੋ ਜਿਹੀਆਂ ਝੂਠੀਆਂ ਖਬਰਾਂ ਚਲਾਈਆਂ ਜਿਹੜੀਆਂ ਹੋਈਆਂ ਨਹੀਂ ਸੀ। ਪੂਰੀ ਦੁਨੀਆ ਦੇ ਵਿੱਚ ਇਹਨਾਂ ਨੇ ਮਜ਼ਾਕ ਉਡਵਾਇਆ, ਜਲੂਸ ਕਢਵਾਇਆ। ਭਾਰਤ ਇੱਕ ਮਹਾਨ ਦੇਸ਼ ਹੈ, ਸਾਡੇ ਦੇਸ਼ ਦੇ ਲੋਕ, ਸਾਡਾ ਦੇਸ਼ ਮਹਾਨ ਹੈ ਔਰ ਇਸ ਦੇਸ਼ ਦੇ ਕੋਲ ਇੱਕ ਵੱਡੀ ਤਾਕਤਵਰ ਸੈਨਾ, ਫੌਜ ਹੈ। ਪਰ ਜਿਹੜੀਆਂ ਗੱਲਾਂ ਅਜੇ ਫੌਜ ਵੀ ਨਹੀਂ ਕਹਿ ਰਹੀ ਸੀ ਵੀ ਅਸੀਂ ਕੀਤੀਆਂ ਨੇ, ਉਹ ਇਹ ਗੋਦੀ ਮੀਡੀਆ ਨੇ ਫੈਲਾਈਆਂ। ਫੈਲਾਈਆਂ ਨਾ, ਤਾਂ ਫਿਰ ਉਸ ਗੋਦੀ ਮੀਡੀਆ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਕੀ ਉਸ ਗੋਦੀ ਮੀਡੀਆ ਤੇ ਪਰਚਾ ਦਰਜ ਨਹੀਂ ਸੀ ਹੋਣਾ ਚਾਹੀਦਾ? ਕੀ ਉਸ ਗੋਦੀ ਮੀਡੀਆ ਤੇ ਕਾਰਵਾਈ ਨਹੀਂ ਸੀ ਹੋਣੀ ਚਾਹੀਦੀ? ਹੋਣੀ ਚਾਹੀਦੀ ਸੀ। ਪਰ ਜਿਵੇਂ ਇਸ ਮੰਤਰੀ ਦੇ ਮਾਮਲੇ ਦੇ ਵਿੱਚ BJP ਸਰਕਾਰ ਨੇ ਕੁਝ ਨਹੀਂ ਕੀਤਾ, ਕੋਈ ਕਾਰਵਾਈ ਨਹੀਂ ਕੀਤੀ, ਉਸੇ ਤਰ੍ਹਾਂ ਹੀ ਗੋਦੀ ਮੀਡੀਆ ਦੇ ਮਾਮਲੇ ਦੇ ਵਿੱਚ ਵੀ BJP ਸਰਕਾਰ ਚੁੱਪ ਰਹੀ। ਹੁਣ ਸਵਾਲ ਤਾਂ ਇੱਥੋਂ ਤੱਕ ਉੱਠਦੇ ਨੇ ਵੀ ਜੇਕਰ BJP ਇਹੋ ਜਿਹੀਆਂ ਗੈਰ ਕਾਨੂੰਨੀ ਗੱਲਾਂ ਤੇ ਕਾਰਵਾਈ ਨਹੀਂ ਕਰਦੀ, ਤਾਂ ਫਿਰ ਕੀ ਇਹ ਮੰਨਿਆ ਜਾਵੇ ਵੀ ਇਹ ਸਾਰਾ ਕੁਝ ਕਰਾਉਣ ਦੇ ਪਿੱਛੇ ਵੀ BJP ਦਾ ਹੱਥ ਹੋ ਸਕਦਾ? ਕਿਉਂਕਿ ਜੇਕਰ ਇਹਨਾਂ ਦਾ ਹੱਥ ਨਹੀਂਗਾ BJP party ਦਾ, ਤਾਂ ਫਿਰ ਇਹ ਉਸ ਗੋਦੀ ਮੀਡੀਆ ਤੇ, ਇਹਨਾਂ ਦੀ ਸਰਕਾਰ ਆ ਇਹਨਾਂ ਦੀ ਪਾਰਟੀ ਦੀ, ਤਾਂ ਫਿਰ ਇਹ ਉਸ ਗੋਦੀ ਮੀਡੀਆ ਤੇ ਕਿਉਂ ਨਹੀਂ ਕਾਰਵਾਈ ਕਰਨ ਦੇ ਹੁਕਮ ਦਿੰਦੇ? ਫਿਰ ਕਿਉਂ ਨਹੀਂ ਆਪਣੇ ਇੱਕ ਮੰਤਰੀ ਦੇ ਉੱਪਰ ਕਾਰਵਾਈ ਕਰਨ ਦੇ ਆਪਣੇ ਆਪ ਇਹਨਾਂ ਨੇ ਹੁਕਮ ਦਿੱਤੇ, ਜਿਹਨੇ ਇੰਨਾ ਭੈੜਾ, ਜਿਹੜਾ ਨਫ਼ਰਤ ਨਾਲ ਭਰਿਆ, ਧਾਰਮਿਕ ਨਫ਼ਰਤ ਨਾਲ ਭਰਿਆ ਬਿਆਨ ਦਿੱਤਾ, ਸਿਰਫ ਚਾਰ ਤਾੜੀਆਂ ਖੱਟਣ ਦੇ ਲਈ, ਸਿਰਫ ਚਾਰ ਤਾੜੀਆਂ ਬਟੋਰਨ ਦੇ ਲਈ? ਹੁਣ ਇਹ ਸਾਰੇ ਕੁਝ ਤੇ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਦੇਖੋ, ਹੁਣ ਬੜਾ ਵੱਡਾ ਰੌਲਾ ਦੇਸ਼ ਦੇ ਅੰਦਰ ਪੈ ਚੁੱਕਾ ਹੈ, ਜਿਹੜਾ ਜੰਗ ਬੰਦੀ ਦੇ ਮੁੱਦੇ ਦੇ ਉੱਪਰ ਇੱਕ ਬਿਆਨ ਤਾਂ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਦਿੱਤਾ, ਦੂਜਾ ਬਿਆਨ ਜੰਗਬੰਦੀ ਹੋਣ ਦੇ ਬਾਰੇ 'ਚ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਦਿੱਤਾ। ਉਹਨਾਂ ਚੋਂ ਸਹੀ ਦਾਅਵਾ ਕਿਹਦਾ ਹੈ, ਇਹਦੇ ਉੱਪਰ ਵੱਡਾ ਰੌਲਾ ਪੈ ਗਿਆ, ਵੱਡੇ ਸਵਾਲ ਖੜ੍ਹੇ ਹੋ ਰਹੇ ਨੇ। ਵਿਰੋਧੀ ਪਾਰਟੀਆਂ ਵੀ ਕਰ ਰਹੀਆਂ ਨੇ, ਹੋਰ ਬੁੱਧੀਜੀਵੀ ਵੀ ਕਰ ਰਹੇ ਨੇ। ਤੇ ਸਵਾਲ ਇਹ ਨੇ ਕਿ ਟਰੰਪ ਕਹਿ ਰਿਹਾ ਕਿ ਮੈਂ ਚੇਤਾਵਨੀ ਦੇ ਕੇ ਜੰਗ ਬੰਦ ਕਰਾਈ ਹੈ, ਆਪਣੇ ਆਪ ਨਹੀਂ ਸੀ ਕਰਦੇ। ਟਰੰਪ ਕਹਿੰਦਾ ਹੈ ਕਿ ਮੈਂ ਵਪਾਰ ਬੰਦ ਕਰਨ ਦੀ ਚੇਤਾਵਨੀ ਦਿੱਤੀ ਤੇ ਫਿਰ ਜੰਗ ਬੰਦ ਹੋਈ ਹੈ। ਤੇ ਮੋਦੀ ਸਾਹਿਬ ਕਹਿੰਦੇ ਨੇ ਕਿ ਪਾਕਿਸਤਾਨ ਨੇ ਸਾਡੇ ਤੋਂ ਡਰ ਕੇ ਸਾਨੂੰ ਫੋਨ ਕੀਤਾ ਤੇ ਫਿਰ ਉਹਨਾਂ ਦੇ ਫੋਨ ਕਰਨ ਤੇ ਅਸੀਂ ਜੰਗ ਬੰਦ ਕੀਤੀ ਹੈ। ਹੁਣ ਤੁਹਾਨੂੰ ਸਹੀ ਗੱਲ ਕਿਹਦੀ ਲੱਗਦੀ ਹੈ? ਵੇਖੋ, ਜਦੋਂ ਮੀਡੀਆ 'ਚ ਜੰਗਬੰਦੀ ਦੀ ਖਬਰ ਆਈ ਤਾਂ ਸਭ ਤੋਂ ਪਹਿਲਾਂ ਇਹ ਐਲਾਨ ਕਿਹਨੇ ਕੀਤਾ? ਮੋਦੀ ਸਾਹਿਬ ਨੇ ਕੀਤਾ, ਪਾਕਿਸਤਾਨ ਨੇ ਕੀਤਾ ਜਾਂ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਕੀਤਾ? ਤੁਸੀਂ ਦੱਸੋ। ਜਿੱਥੇ ਤੱਕ ਮੈਨੂੰ ਯਾਦ ਹੈ, ਮੈਨੂੰ ਤਾਂ ਲੱਗਦਾ ਟਰੰਪ ਨੇ ਕੀਤਾ। ਸਭ ਤੋਂ ਪਹਿਲਾਂ ਪੋਸਟ ਟਰੰਪ ਨੇ ਪਾਈ ਹੈ। ਤਾਂ ਹੁਣ ਸਵਾਲ ਇਹ ਹੈ ਕਿ ਮੋਦੀ ਸਾਹਿਬ ਟਰੰਪ ਤੋਂ ਇੰਨਾ ਟਲ ਕਿਉਂ ਰਹੇ ਨੇ, ਡਰ ਕਿਉਂ ਰਹੇ ਨੇ? ਟਰੰਪ ਚੀਜ਼ ਕੀ ਹੈ? ਵੱਖਰੇ ਦੇਸ਼ ਦਾ, ਸਮੁੰਦਰੋਂ ਪਾਰ ਦੇਸ਼ ਦਾ ਉਹ ਪ੍ਰੈਜ਼ੀਡੈਂਟ ਹੋਵੇਗਾ, ਪਰ ਭਾਰਤ ਇੱਕ ਵੱਡਾ, ਮਹਾਨ, ਤਾਕਤਵਰ ਦੇਸ਼ ਹੈ। ਭਾਰਤ ਦੇ ਕੋਲ ਇੰਨੀ ਵੱਡੀ ਆਬਾਦੀ ਹੈ, ਇੰਨੇ ਮਹਾਨ ਲੋਕ ਨੇ, ਇੰਨੇ ਮਿਹਨਤੀ ਲੋਕ ਨੇ, ਇੰਨੀ ਵੱਡੀ ਫੌਜ ਹੈ ਔਰ ਫੌਜ ਵੀ ਇਹਨਾਂ ਮਿਹਨਤੀ ਬਹਾਦਰ ਲੋਕਾਂ ਦੀ ਹੈ। ਤਾਂ ਫਿਰ ਮੋਦੀ ਸਾਹਿਬ ਇਹ ਕਿਉਂ ਨਹੀਂ ਕਹਿ ਸਕੇ ਟਰੰਪ ਦੇ ਜਵਾਬ 'ਚ ਵੀ ਕਦੋਂ ਬਈ ਤੇਰੇ ਚੇਤਾਵਨੀ ਤੋਂ ਬਾਅਦ ਅਸੀਂ ਜੰਗ ਬੰਦ ਕੀਤੀ ਹੈ? ਅਸੀਂ ਤਾਂ ਪਾਕਿਸਤਾਨ ਦੇ ਕਹਿਣ ਤੇ ਕੀਤੀ ਹੈ। ਕਿਉਂ ਨਹੀਂ ਕਹਿ ਸਕੇ ਮੋਦੀ ਸਾਹਿਬ ਵੀ ਟਰੰਪ ਝੂਠ ਬੋਲਦਾ ਹੈ? ਮੋਦੀ ਸਾਹਿਬ ਕਹਿੰਦੇ ਰਹੇ ਨੇ ਕਿ ਟਰੰਪ my friend, ਮੇਰਾ ਮਿੱਤਰ ਹੈ ਟਰੰਪ, ਕਹਿੰਦੇ ਰਹੇ ਨੇ ਨਾ। ਫਿਰ ਹੁਣ ਮੋਦੀ ਸਾਹਿਬ ਆਪਣੇ ਉਸ ਦੋਸਤ ਨੂੰ ਬਣਦਾ ਜਵਾਬ ਕਿਉਂ ਨਹੀਂ ਦੇ ਸਕੇ? ਇਹ ਸਵਾਲ ਹੈ, ਹੋਣਾ ਚਾਹੀਦਾ ਸਵਾਲ। ਤੁਸੀਂ ਆਪਣੇ ਆਪ ਇਹਦਾ ਜਵਾਬ ਲਿਖਿਓ, ਤੁਹਾਨੂੰ ਕੀ ਲੱਗਦਾ ਹੈ? ਦੇਖੋ, ਪੰਜਾਬ ਦੇ ਦੋ ਬੰਦੇ, ਇੱਕ ਸੁਖਬੀਰ ਸਿੰਘ ਬਾਦਲ, ਇੱਕ ਸਿਮਰਨਜੀਤ ਸਿੰਘ ਮਾਨ, ਉਹ ਦੋਨੇ ਅੱਡ ਅੱਡ ਖੜ੍ਹ ਗਏ। ਜਿਹੜੇ ਤਾਂ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਤਾਂ ਇਹ ਕਹਿ ਦਿੱਤਾ ਬਈ ਪ੍ਰਧਾਨ ਮੰਤਰੀ ਮੋਦੀ ਦੀ ਸ਼ਕਤੀਸ਼ਾਲੀ ਅਗਵਾਈ 'ਚ ਪਾਕਿਸਤਾਨ ਨੂੰ ਜੰਗਬੰਦੀ ਦੀ ਭੀਖ ਮੰਗਣੀ ਪਈ ਹੈ, ਸੁਖਬੀਰ ਸਿੰਘ ਬਾਦਲ ਨੇ ਕਿਹਾ। ਤੇ ਜਿਹੜਾ ਸਿਮਰਨਜੀਤ ਮਾਨ ਹੈ, ਉਹਨੇ ਕਿਹਾ, ਕਹਿੰਦਾ ਵੀ ਰਾਸ਼ਟਰਪਤੀ ਟਰੰਪ ਨੇ ਜੰਗ ਰੁਕਵਾਈ ਹੈ ਸਾਡੀ, ਇਸ ਕਰਕੇ ਟਰੰਪ ਨੂੰ ਸ਼ਾਂਤੀ ਨੋਬਲ ਪੁਰਸਕਾਰ ਮਿਲਣਾ ਚਾਹੀਦਾ। ਹੁਣ ਤੁਸੀਂ ਦੱਸੋ, ਇਹਨਾਂ ਚੋਂ ਕੌਣ ਸਹੀ ਹੈ, ਸੁਖਬੀਰ ਸਿੰਘ ਬਾਦਲ ਜਾਂ ਸਿਮਰਨਜੀਤ ਮਾਨ? ਕਿਹਨੂੰ ਸਹੀ ਕਹੋਗੇ? ਕੌਣ ਠੀਕ ਹੈ? ਤੁਸੀਂ ਕੰਜੂਸੀ ਨਾ ਕਰਿਆ ਕਰੋ ਕਮੈਂਟ ਲਿਖਣ 'ਚ, ਲਿਖ ਦਿਆ ਕਰੋ। ਦੇਖੋ ਮਿੱਤਰੋ, ਇਹਦੇ ਉੱਪਰ ਅਜੇ ਬਹੁਤ ਵੱਡੀ ਚਰਚਾ ਤੇ ਬੜਾ ਕੁਝ ਅਜੇ ਸਾਰੇ ਕੁਝ ਚੋਂ ਸਾਹਮਣੇ ਆਉਣਾ ਹੈ। ਵੱਡਾ ਮੁੱਦਾ ਹੈ ਤੇ ਵੱਡੇ ਮੁੱਦੇ ਤੇ ਅਜੇ ਬੜਾ ਕੁਝ ਸਾਹਮਣੇ ਆਉਣਾ ਹੈ। ਮੋਦੀ ਸਾਹਿਬ BJP party ਦੇ ਨੇ, ਉਹ ਆਪਣੀ ਪਾਰਟੀ ਦੇ ਹਿਸਾਬ ਦੇ ਨਾਲ ਬੜਾ ਕੁਝ ਉਹਨਾਂ ਦੀ ਰਾਜਨੀਤੀ, ਉਹਨਾਂ ਦੀ ਸਿਆਸਤ ਦੇ ਮੁਤਾਬਕ ਬੋਲਦੇ ਨੇ, ਕਰਦੇ ਨੇ, ਪਰ ਦੂਜੇ ਪਾਸੋਂ ਸਵਾਲ ਵੱਡੇ ਵੀ ਆਉਂਦੇ ਨੇ। ਹੁਣ ਇਹ ਸਾਰੇ ਕੁਝ ਦੇ ਦਰਮਿਆਨ ਇਹ ਜਿਹੜਾ BJP ਦੇ ਮੰਤਰੀ ਨੇ ਬਿਆਨ ਦਿੱਤਾ ਸੀ, ਵਿਜੇ ਸ਼ਾਹ ਨੇ, ਜਿਹੜਾ ਕਿ ਮੱਧ ਪ੍ਰਦੇਸ਼ ਜਿਹੜੀ ਮੋਹਨ ਯਾਦਵ ਸਰਕਾਰ ਹੈ ਉਹਦੇ ਚ ਮੰਤਰੀ ਹੈ, ਸੱਤ ਵਾਰ ਦਾ ਵਿਧਾਇਕ ਹੈ ਔਰ ਮੱਧ ਪ੍ਰਦੇਸ਼ ਦੇ ਮਹੂ ਦੇ ਵਿੱਚ ਉਹਨੇ ਇਹ ਬਿਆਨ ਦਿੱਤਾ।
ਹੁਣ ਉਹਦੇ ਬਿਆਨ ਤੋਂ ਬਾਅਦ ਸੱਚਮੁੱਚ ਇਹ ਸੋਚਣ ਲਈ ਮਜਬੂਰ ਹੋਏ ਆ, ਮੈਂ ਤੇ ਆਪ ਹੋਇਆ ਵੀ ਯਾਰ, ਇਹਨਾਂ ਦੀ ਸੋਚ ਕੀ ਆ, ਇਹਨਾਂ ਦੇ ਦਿਮਾਗ 'ਚ ਭਰਿਆ ਕੀ ਆ, ਇਹ ਚਾਹੁੰਦੇ ਕੀ ਨੇ? ਦੇਖੋ, ਪਹਿਲਾਂ ਜਦੋਂ ਅਜੇ ਜੰਗਬੰਦੀ ਦਾ ਐਲਾਨ ਨਹੀਂ ਸੀ ਕਰਨਾ, ਪਹਿਲਾਂ ਜਦੋਂ ਟਕਰਾਅ ਚਲਾਉਣਾ ਸੀ ਜਾਂ ਆਸਾਰ ਸੀ, ਉਦੋਂ ਤੱਕ ਬਿਆਨ ਦਿੰਦੇ ਰਹੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, BJP ਦੇ ਜਿਹੜੇ ਆਗੂ ਨਰਿੰਦਰ ਮੋਦੀ ਸਾਹਿਬ ਜਿਹੜੇ PM ਨੇ, ਔਰ ਰਾਜਨਾਥ ਸਿੰਘ। ਤੇ ਜਦੋਂ ਜੰਗਬੰਦੀ ਦਾ ਐਲਾਨ ਕਰਨਾ ਸੀ, ਉਦੋਂ ਉਹ ਤਿੰਨੇ ਹੀ ਮੂਹਰੇ ਨਹੀਂ ਆਏ। ਉਦੋਂ ਫਿਰ ਐਲਾਨ ਕਰਨ ਦੀ ਜ਼ਿੰਮੇਵਾਰੀ ਇੱਕ ਅਫਸਰ ਨੂੰ ਲਾਤੀ। ਅਫਸਰ ਦਾ ਨਾਂ ਹੈ ਵਿਕਰਮ ਮਿਸਰੀ, ਜਿਹੜਾ ਕਿ ਵਿਦੇਸ਼ ਸਚਿਵ ਹੈ। ਉਹਦੇ ਤੋਂ ਐਲਾਨ ਕਰਵਾਇਆ ਤੇ ਉਹਨੂੰ ਫਿਰ ਕੱਟੜਵਾਦੀ ਜਿਹੜੇ ਜੰਗ ਚਾਹੁੰਦੇ ਸੀ, ਜਿਹੜੇ ਜੰਗ ਰੋਕਣੀ ਨਹੀਂ ਚਾਹੁੰਦੇ ਸੀ, ਉਹਨਾਂ ਨੇ ਉਸ ਨੂੰ ਬਹੁਤ ਮੰਦਾ ਚੰਗਾ ਬੋਲਿਆ, ਗਾਲਾਂ ਦੀ ਵਾਛੜ ਕੀਤੀ, ਉਹਦੀ ਬੇਟੀ, ਉਹਦੀ ਪਤਨੀ ਤੱਕ ਨੂੰ ਗਾਲਾਂ ਕੱਢੀਆਂ। ਤੇ ਉਸ ਤੋਂ ਬਾਅਦ ਉਸ ਨੂੰ ਆਪਣੇ ਤਿੰਨ ਜਿਹੜੇ ਸੋਸ਼ਲ ਮੀਡੀਆ ਖਾਤੇ ਨੇ, ਉਹ ਬੰਦ ਕਰਨੇ ਪਏ। ਹੁਣ ਤੁਸੀਂ ਦੱਸੋ, ਹੁਣ ਤੁਸੀਂ ਦੱਸੋ ਕਿ ਕਸੂਰ ਕਿਹਦਾ? ਕੀ ਉਹਦੀ ਗਲਤੀ ਹੈ ਕੋਈ? ਜਿਹੜਾ ਆਰਡਰ ਮੋਦੀ ਸਰਕਾਰ ਨੇ ਕੀਤਾ, ਅਫਸਰ ਸਾਹਿਬ ਨੇ ਉਹ ਆਰਡਰ ਅੱਗੇ ਸੁਣਾਤਾ। ਹੁਣ ਉਹ ਆਰਡਰ ਉਹਦਾ ਆਪਣਾ ਸੀ ਜਾਂ BJP ਸਰਕਾਰ ਦਾ ਸੀ? BJP ਸਰਕਾਰ ਦਾ ਸੀ। ਉਹਨੇ ਤਾਂ ਸਿਰਫ BJP ਸਰਕਾਰ ਦਾ ਆਰਡਰ ਅਗਾਂਹ ਪੜ੍ਹ ਕੇ ਸੁਣਾਇਆ, ਉਹਨੂੰ ਇੰਨੀਆਂ ਗਾਲਾਂ। ਫਿਰ ਉਸ ਤੋਂ ਬਾਅਦ 3 ਦਿਨ ਤੱਕ ਪ੍ਰਧਾਨ ਮੰਤਰੀ ਮੋਦੀ ਸਾਹਿਬ, ਅਮਿਤ ਸ਼ਾਹ ਸਾਹਿਬ, ਰਾਜਨਾਥ, ਤਿੰਨੋਂ ਮੰਤਰੀ, ਪੂਰੀ BJP ਚੁੱਪ ਰਹੀ। ਤੀਜੇ ਦਿਨ ਫਿਰ PM Modi ਸਾਹਿਬ ਨੇ ਆਪਣਾ ਪਹਿਲਾ ਭਾਸ਼ਣ ਦਿੱਤਾ 8 ਵਜੇ। ਤੇ ਮੋਦੀ ਸਾਹਿਬ ਦੇ ਭਾਸ਼ਣ ਤੋਂ ਐਨ ਅੱਧਾ ਘੰਟਾ ਪਹਿਲਾਂ ਰਾਸ਼ਟਰਪਤੀ ਟਰੰਪ ਨੇ ਆਪਣਾ ਭਾਸ਼ਣ ਦਿੱਤਾ ਉਸੇ ਹੀ ਮੁੱਦੇ ਤੇ। ਉਹਨੇ ਫੇਰ ਬਹੁਤ ਵੱਡੇ ਦਾਅਵੇ ਕੀਤੇ। ਆਹ ਦਾਅਵੇ ਜਿਹੜੇ ਨੇ ਨਾ ਵੀ ਜੰਗ ਮੈਂ ਰੁਕਵਾਈ ਹੈ, ਵਪਾਰ ਬੰਦ ਕਰਨ ਦੀ ਚੇਤਾਵਨੀ ਦੇ ਕੇ ਰੁਕਵਾਈ ਹੈ ਤੇ ਮੇਰੇ ਕਹਿਣ ਤੇ ਰੁਕੀ ਹੈ, ਇਹ ਸਾਰੀਆਂ ਗੱਲਾਂ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਉਦੋਂ ਦੁਹਰਾਈਆਂ ਨੇ ਜਦੋਂ ਉਹਨੂੰ ਪਤਾ ਸੀ ਕਿ ਅੱਜ ਰਾਤ ਨੂੰ 8 ਵਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਭਾਸ਼ਣ ਦੇਣਾ, ਤੇ ਉਹਨੇ ਉਸ ਤੋਂ ਪਹਿਲਾਂ ਆਪਣਾ ਭਾਸ਼ਣ ਕੱਢ ਮਾਰਿਆ। ਉਦੋਂ ਆਹ ਸਾਰਾ ਕੁਝ ਹੋਇਆ। ਹੁਣ ਇਹ ਜਿੰਨਾ ਅੱਡ-ਅੱਡ ਤਰ੍ਹਾਂ ਦੇ ਬਿਆਨ ਆਏ ਨੇ, ਇਹਨਾਂ ਤੇ ਲੋਕ ਆਪੋ ਆਪਣੇ ਕਮੈਂਟ ਕਰ ਰਹੇ ਨੇ, ਆਪੋ ਆਪਣੇ ਵਿਚਾਰ ਦੇ ਰਹੇ ਨੇ। ਤੁਸੀਂ ਵੀ ਇਹਦੇ ਉੱਪਰ ਕੀ ਸੋਚਦੇ ਹੋ? ਤੁਸੀਂ ਵੀ ਆਪਣਾ ਵਿਚਾਰ ਦੇ ਸਕਦੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।